ਤੇ ਖੋਰ ਬਣਾ ਖੜੀ ਆਈ ਹੈ ਕਿ ਜਿਹੜਾ ਸਾਡਾ ਸਮਾਰਟ ਸੇਵਕ ਦਾ ਨੰਬਰ 1 ਲੀਡਰ ਕੋਟ ਦੁਨਨੇ ਦਾ ਹੈਗਾ ਜਿਹਦਾ ਨਾਮ ਸਾਰੇ ਤੁਸੀਂ ਹੁਣ ਜਾਣਦੇ ਹੋ ਪਾਣਾ ਸਿੱਧੂ ਉਹ ਸਮਾਰਟ ਤੇ ਕੰਮ ਕਰਦਾ ਹੈ ਜਿਹੜੇ ਟਰੈਵਲ ਏਜੰਟ ਲੁੱਟਦੇ ਐ ਉਹਨਾਂ ਤੋਂ ਪੈਸੇ ਵਾਪਸ ਦਵਾਉਂਦਾ ਉਹਦੇ ਉੱਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੁਲਮ ਕੀਤਾ ਹੈ ਸੀ ਇਹ ਸਤਾਫ ਦੇ ਵਿੱਚ ਲਜਾ ਕੇ ਅੱਜ ਕੱਲ ਦੀ ਬਾਹਰ ਦੇ ਵਿੱਚ ਬਰਸ ਦੇ ਉੱਤੇ ਲਟਾਇਆ ਉਸ ਦੇ ਤਸੀਹੇ ਤੇ ਬਰੇ ਅਨਮਨੁੱਖੀ ਔਰ ਅਸੀਂ ਕੱਲ 29 ਤਰੀਕ ਨੂੰ ਉਹਦੇ ਪਿੰਡ ਇੱਕ ਬਹੁਤ ਵੱਡਾ ਕੱਟ ਕੀਤਾ ਸੀਗਾ ਅਸੀਂ ਆਸ ਰੱਖਦੇ ਸੀਗੇ ਕਿ ਪੰਜਾਬ ਦੀ ਸਰਕਾਰ ਸਰਪੰਗਵਰ ਸਿੰਘ ਮਾਨ ਚੀਫ ਮਿਸਟਰ ਸੋਚਣਗੇ ਕਿ ਇਹ ਜੀ ਸਮਾਰਟ ਸੇਵਕ ਦੇ ਉੱਤੇ ਇਹ ਜੀ ਗਲਤ ਮੁਕਦਮੇ ਪਾਉਣੇ ਇੱਕ ਜ਼ੁਲਮ ਹੈ ਤੇ ਉਸ ਨੂੰ ਰਿਹਾ ਕਰ ਦੇਣਗੇ ਪਰ ਉਹ ਵੀ ਆਖੜੇ ਹੋਏ ਐ ਬਿਲਕੁਲ ਭोम ਦੀ ਆਵਾਜ਼ ਦੀ ਸੁਣ ਰੇ ਤੇ ਬਿਲਕੁਲ ਆਖੜ ਕੇ ਬੈਠੇ ਐ ਇਸ ਕਰਕੇ ਸਾਡੀ ਪਾਰਟੀ ਸਾਰਿਆਂ ਨੇ ਸਲਾਹ ਦਿੱਤੀ ਹੈ ਦੀ ਪੈਲਟੀ ਤ੍ਰਿਕ ਨੂੰ ਆਪਾਂ ਸਾਰੇ ਧੂਰੀ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਹੈ ਉਥੇ ਇੱਕ ਬਹੁਤ ਵੱਡਾ ਅਸੀਂ ਮਜਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉਥੇ ਸਾਡਾ ਸਾਥ ਦਿਓਗੇ ਜੋ ਕਰਕੇ ਪਹਿਲਾਂ ਇਹਨਾਂ ਨੇ ਇਸ ਸਕਾਰ ਨੇ ਸੈਂਟਰ ਦੀ ਹਜ਼ਾਤ ਤੇ ਉੱਤੇ ਆਪਣੇ ਅਮਰਪਾਲ ਸਿੰਘ ਨੂੰ ਹਰ ਇੱਕ ਦੇਬਰੂਗੜ ਦੇ ਦੇਲ ਦੇ ਵਿੱਚ ਕਈ ਹੋਰ ਸੰਗਾਂ ਦੇ ਨਾਲ ਭੇਜਦਾ ਹੈ estrada ਜਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸਿਨੇਟ ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ ਇਹ ਸਾਥੋ ਬਰਦਾਸ਼ਤ ਨਹੀਂ ਹੈ ਅੱਜ ਮੈਂ ਦਿੱਲੀ 'ਚ ਕੰਮ ਕਰਨੇ ਸੀਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ ਖਾਸ ਕਰਕੇ ਜੋ ਕਰਕੇ ਭਾਰਤ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਰਟ ਸੇਵਕ ਹੈ ਤੇ ਉਸ ਨੂੰ ਛਡਾਉਣਾ ਸਾਡਾ ਫਰਜ ਹੈ ਹਰੇਕ ਅਕਾਲੀ ਸਾਥੀਵਾੜਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਹੁਣ ਜਿਹੜੀਆਂ ਕਸਬਾਂ ਤੁਸੀਂ ਅਕਾਲੀ ਕਨ ਜੁਆਇਨ ਕਰਨ ਵੇਲੇ ਚੱਕੀਆਂ ਸੀ ਕਿ ਮੈਂ ਮਰਾਂ ਤੇ ਪੰਚ ਜੁਆਏ ਅੱਜ ਤੁਸੀਂ ਭਾਜਪਾ ਦਾ ਪਿੱਛਾ ਛੱਡੋ ਤੇ ਸਾਡੇ ਨਾਲ ਚੱਲੋ ਲੋਕਾਂ ਦੀ ਆਵਾਜ਼ ਦੇ ਨਾਲ ਸੇਵਕ ਹੋਵੋ ਤੇ ਪੰਡਿਤ ਗਰੂ ਤੁਰੀ ਵਿਖੇ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਹਲਕਾ ਅਸੈਂਬਲੀ ਦਾ ਜਿੱਥੋਂ ਐਮਐਲਏ ਜਿੱਤੇ ਹੈ ਉੱਥੇ ਮੈਂ ਅਰਾ ਇੱਕ ਤਖੜਾ ਕਰਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਗ